ਮੇਰੀ ਜਿਮ ਲਾਈਨ ਨਾਲ ਤਿੰਨ ਚਾਰ ਹਾਰਟ ਵਧੀ।
ਬੱਚਿਆਂ ਦੀਆਂ ਹਾਈਟ ਗਰੋਥ ਕਰਨ ਵਾਸਤੇ ਬੀਬੀਆਂ ਦਾ ਵੀ ਵਲੌਗ ਬਣ ਗਿਆ, ਭੈਣਾਂ ਦਾ ਵੀ ਬਣ ਗਿਆ, ਆਂਟੀਆਂ ਦਾ ਵੀ ਬਣ ਗਿਆ ਤੇ ਉਧਰ ਚਾਚੀਆਂ ਦਾ, ਮਾਸੀਆਂ ਦਾ ਵੀ ਬਣ ਗਿਆ। ਜਿਸ ਤਰ੍ਹਾਂ ਤੁਸੀਂ ਇੰਸਟਾਗ੍ਰਾਮ ਤੇ ਬੜਾ ਪਿਆਰ ਦੇਣ ਦਾ ਇਹਨਾਂ ਨੇ ਚੌੜਾਈ ਜ਼ਿਆਦਾ ਕਰਨੀ ਆ ਤੇ ਕੋਚ ਸਾਹਿਬ ਦੀ।
ਕੰਮ ਹੀ ਨਹੀਂ ਹੁੰਦਾ ਸੀ।
ਹਾਂ, ਬਾ ਇੱਕ ਵਾਕ ਕਰਕੇ ਵਿਖਾਓ ਜੀ। ਹਾਂ, ਸ਼ਾਬਾਸ਼। ਪਿਛਲੇ ਵਲੌਗ 'ਚ ਰਹਿ ਗਿਆ ਸੀ। ਅੱਜ ਕੱਲ੍ਹ ਬਦਮਾਸ਼ੀ ਵਾਲੇ ਗਾਣੇ ਬਹੁਤ ਲਾ ਰਹੇ ਆ, ਕਿਉਂਕਿ ਮੈਂ ਉਹਨਾਂ ਨੰਬਰ ਚੁੱਕਦਾ ਨਹੀਂ ਆ, ਬਹੁਤ ਫੋਨ ਆਉਂਦੇ ਆ। ਲੰਮਾ ਗੰਨਾ ਬੜਾ ਹੁੰਦਾ, ਮੁੜ ਕੇ ਆਇਆ ਹੋ ਜਾਂਦਾ। ਚਲੋ ਡਾਕਟਰ ਸਾਹਿਬ ਆ ਕੇ ਬੜਾ ਗਿਆਨ ਪੜ੍ਹਦੇ ਆ।
ਰੈਣ ਗਵਾਈ ਸੋਏ ਕੇ, ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ।
ਸਭ ਤੋਂ ਪਹਿਲਾਂ ਤੇ ਕੁਐਸਚਨ ਹੀ ਗਲਤ ਆ।
ਸਾਨੂੰ ਫੋਨ ਚਲਾਉਣਾ ਸਿਖਾਇਆ ਕਰਕੇ ਰੇ ਕੰਮ ਪੈਸਾ ਕਰਕੇ ਨਾ ਕਰਿਆ ਕਰੋ। ਇਹਨੂੰ ਕਹਿੰਦੇ ਪੰਜਾਬੀ 'ਚ ਭਲ ਪਈ। ਮੈਂ ਬੁਲਟ ਕੱਢਿਆ, ਮੈਂ ਵੀ ਭੈਣ ਨੂੰ ਕਿਸ਼ਤਾਂ ਤੇ ਨਵਾਂ ਲੈ ਕੇ ਦਿੱਤਾ ਸੀ। ਉਹ ਮੈਂ ਐ ਕਰਕੇ ਮਾਂ ਮੇਰੇ ਲਾਗੋਂ ਬੁਲਟ ਨਿਕਲ ਗਿਆ, ਮੈਂ ਦੇ ਰੇਸ ਫਿਰ ਕੱਢਾਂਗੇ ਉੱਥੇ। ਬੇਟਾ, ਤੁਸੀਂ ਵੀ ਛੋਟੇ ਬੱਚੇ ਆ, ਬਾਏ ਬਾਏ ਕਰ ਦਿਓ, ਕਹਿਣਾ ਕਹਿਣਾ ਕਰ ਦਿਓ, ਠੀਕ ਆ। ਜਿਸ ਤਰ੍ਹਾਂ ਤੁਸੀਂ ਇੰਸਟਾਗ੍ਰਾਮ ਤੇ ਬੜਾ ਪਿਆਰ ਦੇਣ ਡਏ ਜੇ, ਇਸ ਤਰ੍ਹਾਂ YouTube ਤੇ ਵੀ ਬਹੁਤ ਸਾਰੇ ਜਾਣੇ ਬਹੁਤ ਪਿਆਰ ਦੇ ਰਹੇ ਆ। ਬੀਬੀਆਂ ਦਾ ਵੀ ਵਲੌਗ ਬਣ ਗਿਆ, ਭੈਣਾਂ ਦਾ ਵੀ ਬਣ ਗਿਆ, ਆਂਟੀਆਂ ਦਾ ਵੀ ਬਣ ਗਿਆ ਤੇ ਉਧਰ ਚਾਚੀਆਂ ਦਾ, ਮਾਸੀਆਂ ਦਾ ਵੀ ਬਣ ਗਿਆ ਤੇ ਬਾਕੀ ਸਾਰਿਆਂ ਦਾ ਬਣ ਗਿਆ। ਬਹੁਤ ਵੀਰਾਂ ਦੇ ਮੈਸੇਜ ਆਉਂਦੇ ਆ ਕਿ ਭਾਜੀ, ਇੱਕ ਛੋਟੇ ਬੱਚੇ ਜਿਹੜੇ ਸਾਡੇ ਆਉਣ ਵਾਲੇ, ਤੁਸੀਂ ਕੱਲ੍ਹ ਕਹਿੰਦੇ ਜੇ ਇੱਕ ਵਲੌਗ ਇਹਨਾਂ ਦਾ ਬਣਾਓ ਕਿ ਬੱਚਿਆਂ ਨੂੰ ਆਪਾਂ ਖਾਣ ਪੀਣ ਵਾਸਤੇ ਕੀ ਦਈਏ ਤੇ ਕਿਹੜਾ ਕਿਹੜਾ ਆਪਾਂ ਐਕਸਰਸਾਈਜ਼ ਜਿਹੜੇ ਘਰੇ ਲਵਾ ਸਕੀਏ, ਕਿਉਂਕਿ ਬਹੁਤ ਸਾਰੇ ਬੱਚਿਆਂ ਦੀ ਪ੍ਰੋਬਲਮ ਆ ਕਿ ਪੜ੍ਹਾਈ ਦਾ ਬਰਡਨ ਇੰਨਾ ਕੁ ਹੈਗਾ ਵਾ ਕਿ ਇੰਨੀ ਪੜ੍ਹਾਈ ਦੇ ਬਾਵਜੂਦ ਬੱਚਿਆਂ ਦਾ ਸਕੂਲ ਦਾ ਬਰਡਨ, ਫਿਰ ਟਿਊਸ਼ਨ, ਪਰ ਇੰਨਾ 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 ਕੁ ਟਾਈਮ ਹੁੰਦਾ ਵੀ ਇਹਨਾਂ ਕੋਲ ਫਾਸਟ ਫੂਡ ਖਾਣ ਲਈ ਟਾਈਮ ਐ ਨਿਕਲ ਜਾਂਦਾ ਵਾ। ਤੇ ਜਿਹੜੀ ਉਹ ਗੇਮਾਂ ਗੂਮਾਂ ਚੱਲਦੀਆਂ, ਪਬਜੀ ਸ਼ਬਜੀ, ਹੋਰ ਕਿਹੜੀ ਉਹ ਕੈਂਡੀ ਕ੍ਰਸ਼ ਆ।
Free Fire, Free Fire, Free Fire,
ਦੱਸੋ ਬੱਚਾ ਜਦੋਂ ਜਿਮ ਨਹੀਂ ਆਉਂਦਾ ਪਹਿਲਾਂ ਕਿਹੜੇ ਕਿਹੜੇ, ਆਹ ਵੇਖੋ, ਮੈਨੂੰ ਪਤਾ ਨਹੀਂ ਹੈਗਾ ਕਿਹੜੇ ਕਿਹੜੇ ਗੇਮਾਂ ਖੇਡਦਾ।
Free Fire, PUBG, Candy Crush, ਸਾਰਾ ਦਿਨ ਮੋਬਾਈਲ ਤੇ ਲੱਗੇ ਰਹਿਣਾ, ਕੋਈ ਕੰਮ ਹੀ ਨਹੀਂ ਹੁੰਦਾ ਸੀ।
ਐ ਹੈ।
ਕੋਈ ਕੰਮ ਹੀ ਨਹੀਂ ਹੁੰਦਾ ਸੀ, ਸਾਰਾ ਦਿਨ ਮੋਬਾਈਲ ਤੇ ਲੱਗੇ ਰਹਿਣਾ। ਹੁਣ ਸਾਨੂੰ ਮਕਸਦ ਆ ਗਿਆ ਕਿ ਆਪਾਂ ਇੱਕ ਜਿਮ ਲਾਈਨ 'ਚ ਅੱਗੇ ਜਾਣਾ ਵਾ।
ਅੱਛਾ, ਠੀਕ ਹੈ। ਤੇ ਹੁਣ ਆਪਾਂ ਤੁਹਾਨੂੰ ਅੱਜ ਬੱਚਿਆਂ ਦੀਆਂ, ਜੇ ਜਿਮ ਆਉਣਾ ਮੋਸਟ welcome, ਜਿਹੜੇ ਕੋਈ ਫਾਈਨੈਂਸ਼ੀਅਲੀ ਵੀਕ ਹੈਗੇ, ਜਿਮ ਨਹੀਂ ਆ ਸਕਦੇ ਜਾਂ ਜਿਨ੍ਹਾਂ ਬੱਚਿਆਂ ਕੋਲ ਟਾਈਮ ਨਹੀਂ ਹੈਗਾ, ਅੱਜ ਤੁਹਾਨੂੰ ਦਸ, ਪੰਦਰਾਂ, ਵੀਹ ਆਪਾਂ ਸਟ੍ਰੈਚਿੰਗ, ਪੁਸ਼ ਅਪਸ ਆਪਾਂ ਕਿੱਦਾਂ ਲਾ ਸਕਦੇ ਆ, ਚਿਨ ਅਪਸ ਆਪਾਂ ਕਿੱਦਾਂ ਲਾ ਸਕਦੇ ਆ, ਨਾਲ ਨਾਲ ਸਾਡਾ ਵਰਕਆਊਟ ਚੱਲੀ ਜਾਊਗਾ ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸਾਂਗੇ ਵੀ ਐਕਸਰਸਾਈਜ਼ਾਂ ਕਿਹੜੀਆਂ ਕਿਹੜੀਆਂ ਆਪਾਂ ਬੱਚਿਆਂ ਦੀਆਂ ਹਾਈਟ ਗਰੋਥ ਕਰਨ ਵਾਸਤੇ ਕਿਹੜਾ ਕਿਹੜਾ ਘਰ ਦੇ ਵਿੱਚ ਆਪਾਂ ਵਰਕਆਊਟ ਕਰ ਸਕਦੇ ਆ ਜਾਂ ਆਪਾਂ ਜਿਮ ਦੇ ਵਿੱਚ ਕਰ ਸਕਦੇ ਆ। ਫਸਟ ਆਫ ਆਲ ਆਪਾਂ ਸਭ ਤੋਂ ਪਹਿਲਾਂ ਦੱਸਾਂਗੇ ਕਿ ਆਪਾਂ ਚਿਨ ਅਪਸ ਬਹੁਤ ਜ਼ਰੂਰੀ ਲਾਉਣੇ ਆ। ਚਿਨ ਅਪਸ ਜਿਨ੍ਹਾਂ ਨੇ ਚੌੜਾਈ ਜ਼ਿਆਦਾ ਕਰਨੀ ਆ, ਜਿਸ ਤਰ੍ਹਾਂ ਨਾਲ ਥੋੜੀ ਲਾਈਟ ਜਾਂ ਕੋਚ ਸਾਹਿਬ ਦੀ ਆ ਨਾ, ਅਸੀਂ ਹੁਣ ਚਲੋ ਜਿਉਂ ਜੰਮੇ ਤੇ ਬੋਦੀਓਂ ਲੰਮੇ। ਬੱਚਿਆਂ ਨੇ ਜੋ ਚਿਨ ਅਪਸ ਲਾਉਣੇ ਆ, ਉੱਪਰ ਪੂਰਾ ਜਾਣਾ। ਚਿਨ ਅਪਸ ਦਾ ਮਤਲਬ ਕਿ ਚਿਨ ਉੱਪਰ, ਚਿਨ ਅਪ, ਚਿਨ ਅਪ, ਤੇ ਨੀਚੇ ਆਪਾਂ ਘੱਟ ਜਾਣਾ ਵਾ, ਠੀਕ ਆ। ਆਓ ਜੀ, ਪੂਰਾ ਉੱਪਰ ਚਿੰਨ, ਪੂਰੀ ਚਿੰਨ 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 ਲਾ ਕੇ ਚਿੰਨ। ਹਾਂ, ਬਸ। ਹਾਂ, ਉਸ ਤੋਂ ਬਾਅਦ ਆਪਣੀ ਕਪੈਸਿਟੀ ਅਕੋਰਡਿੰਗ ਪੰਜ ਛੇ ਲਾ ਕੇ ਫੇਰ ਸਟ੍ਰੈਚ ਕਰਨਾ, ਬੋਡੀ ਨੂੰ ਥੱਲੇ ਕਰਨਾ। ਹਾਂ, ਹੁਣ ਆਪਾਂ ਸਾਈਕਲਿੰਗ ਕਰੀਏ ਲੱਤਾਂ ਦੀ ਲੋਅਰ ਦੀ। ਹਾਂ, ਸਾਈਕਲਿੰਗ ਦੋ ਚਾਰ। ਜਿੱਕੋ ਪੁੱਲ ਅਪ ਚਿੰਨ ਅਪਸ ਨਹੀਂ ਲੱਗਦੇ, ਉਹ ਸਿੰਪਲ ਇੱਕ ਰੋਡ ਲੈ ਆਓ, ਦੋ ਸੌ, ਤਿੰਨ ਸੌ, ਪੰਜ ਸੌ ਰੁਪਏ ਦੀ ਸਿੰਗਲ ਮੰਨ ਲਓ। ਡੇਲੀ ਬੱਚਿਓ, ਮੇਰੇ ਪਿਆਰੇ ਬੱਚਿਓ, ਡੇਲੀ ਪੰਦਰਾਂ ਤੋਂ ਵੀਹ ਮਿੰਟ ਐਦਾਂ ਸਟ੍ਰੈਚ ਕਰਕੇ ਬਾਡੀ ਨੂੰ ਲਮਕਾ ਕੇ ਰੱਖਣਾ। ਉਸ ਤੋਂ ਬਾਅਦ ਮਾੜੀ ਜ਼ਮੀਨ ਤੇ ਆਓ ਬੇਟਾ, ਪੱਬਾਂ ਦੇ ਸਟ੍ਰੈਚਿੰਗ ਕਰੋ, ਪੱਬਾਂ ਦੇ ਖਲੋ, ਇੱਕ ਵਾਕ ਕਰਕੇ ਵਿਖਾਓ YouTube ਵਾਲਿਆਂ ਨੂੰ। ਹਾਂ, ਘਰ ਦੇ ਵਿੱਚ ਪੰਜਾਹ ਗਜ਼, ਸੌ ਗਜ਼, ਡੇਢ ਸੌ ਗਜ਼ ਜਗ੍ਹਾ ਹਰੇਕ ਹੁੰਦੀ ਆ। ਸਿੰਪਲ ਆਪਾਂ ਇਸ ਤਰ੍ਹਾਂ ਵਾਕ ਕਰ ਸਕਦੇ ਆ, ਪੱਬਾਂ ਦੇ ਰਹਿਣਾ, ਪੱਬਾਂ ਦੇ, ਤੁਹਾਡੀ ਬਾਡੀ ਪੂਰੀ ਸਟ੍ਰੈਚ ਹੋਊਗੀ ਇਦਾਂ। ਇਹ ਲੜਕੇ ਦੀ ਖੁਦ ਚਾਰ ਤੋਂ ਪੰਜ ਇੰਚ ਹਾਈਟ ਵਧੀ ਆ ਸਾਲ ਡੇਢ ਸਾਲ ਦੇ ਵਿੱਚ, ਠੀਕ ਆ। ਉਸ ਤੋਂ ਬਾਅਦ ਆਪਾਂ ਦੱਸਾਂਗੇ ਥੋੜੀਆਂ ਪੰਜ ਛੇ ਐਕਸਰਸਾਈਜ਼ਾਂ ਘਰ ਦੇ ਸਟ੍ਰੈਚਿੰਗ। ਹਾਂ, ਸ਼ਾਬਾਸ਼, ਬਿਲਕੁਲ। ਮੈਂ ਕੈਮਰਾਮੈਨ ਨੂੰ ਕਹਾਂਗਾ ਲੱਤਾਂ ਨੂੰ ਵੀ ਕੈਮਰਾ ਮਾਰਿਆ ਜਾਵੇ। ਲੱਤਾਂ ਬਿਲਕੁਲ ਆਪਾਂ ਬੈਂਡ ਨਹੀਂ ਕਰਨੀਆਂ। ਆਹ ਵੇਖੋ, ਐਦਾਂ ਬੱਚੇ ਕੋ ਹੱਥ ਨਹੀਂ ਲੱਗਦੇ। ਜਿੰਨਾ ਕੋ ਸਿੱਧੇ ਨਹੀਂ ਲੱਗਦੇ, ਉਹ ਕੋਸ਼ਿਸ਼ ਕਰੋ ਹੌਲੀ ਹੌਲੀ ਟਰਾਈ ਕਰਨ ਦੀ। ਪਹਿਲੇ ਦਿਨ ਆਪਾਂ ਫੁੱਫੜ ਨਹੀਂ ਕਹਿਣਾ, ਪਹਿਲੇ ਦਿਨ ਆਪਾਂ ਪਾ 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 ਮਾ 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 ਮਾ। ਇਹ ਨਾ ਪਹਿਲੇ ਦਿਨ ਇਦਾਂ ਲੱਤਾਂ ਚੁੱਕੋ ਲੱਭ ਉਹਦੇ, ਇੱਕ ਲੱਤ ਹਿੱਲੀ ਤੇ ਮੁੜ ਕੇ ਐ ਕਰਕੇ ਤੁਰਿਆ ਵੀ ਉਹ ਭਲਵਾਨ ਇੱਕ ਬਲੌਗ ਬਣਾਉਣਾ ਹੈ YouTube ਤੇ, ਉਹ ਤੇ ਹਮਾਰੇ ਬੱਚੇ ਕੀ ਟੰਗ ਹੀ ਵਿੰਗੀ ਕਰ ਗਿਆ। ਜਿੰਨੀ ਤੁਹਾਡੀ ਕਪੈਸਿਟੀ ਆ ਉਹਦੇ ਅਕੋਰਡਿੰਗ ਡੇ ਬਾਏ ਡੇ ਆਪਾਂ ਤਰੱਕੀ ਕਰੀ ਜਾਣੀ ਆ। ਜਿਹੜਾ ਪਹਿਲੀ ਕਲਾਸ ਵਿੱਚ ਡਾਕਟਰ ਸਾਹਿਬ ਵੀ ਆ ਗਿਆ, ਸਾਡੇ ਦੰਦਾਂ ਦੇ ਡਾਕਟਰ, ਛੋਟੇ ਬੱਚਿਆਂ ਨੂੰ ਪਿਛਲੇ ਵਲੌਗ 'ਚ ਰਹਿ ਗਿਆ ਸੀ, ਅੱਜ ਸਿਰਫ ਇੱਕ ਮਿੰਟ ਦਾ ਵਲੌਗ ਬਣਾਉਣਗੇ ਕਿ ਬ੍ਰਸ਼ ਕਿਵੇਂ ਕਰਨਾ। ਡਾਕਟਰ ਸਾਹਿਬ ਸਾਡੀ ਆਨ ਤੇ ਸ਼ਾਨ, ਸਾਡੀ ਜਿੰਦ ਜਾਨ। ਅੱਜ ਕੱਲ੍ਹ ਬਦਮਾਸ਼ੀ ਵਾਲੇ ਗਾਣੇ ਬਹੁਤ ਲਾ ਰਹੇ ਆ, ਠੀਕ ਆ। ਤੇ ਹੋਰ ਬੇਟਾ ਖੜੇ ਹੋ ਕੇ ਥੋੜਾ ਦੱਸੋ। ਆ ਆ ਇੱਥੇ ਰੱਖ, ਇੱਥੇ ਰੱਖ, ਠੀਕ ਆ। ਹਾਂ, ਇੱਧਰ ਆਓ, ਕੈਮਰਾਮੈਨ ਕਹਾਂ ਸਾਰਾ ਘੁਮਾ ਕੇ ਮਾਰੋ ਸਾਰੇ। ਇਹ ਨਹੀਂ ਵੀ ਇਹ ਵਾਲੀ ਜਿਹੜੀ ਐਕਸਰਸਾਈਜ਼ ਆ ਬੱਚਿਆਂ ਕਰਨੀ ਆ, ਭੈਣਾਂ ਨੇ, ਵੀਰਾਂ ਨੇ, ਜਿਹੜਾ ਮਰਜ਼ੀ ਐਕਸਰਸਾਈਜ਼ ਕਰ ਸਕਦਾ। ਤੁਹਾਡੀ ਬਲੱਡ ਸਰਕੂਲੇਸ਼ਨ, ਬਾਡੀ ਦੀ ਐਕਟੀਵਿਟੀ, ਕਿਸੇ ਜਗ੍ਹਾ ਦੇ ਵਿੱਚ ਕਲੌਟ ਜੰਮ ਗਿਆ, ਇਹ ਸਭ ਤੋਂ ਬੈਸਟ ਐਕਸਰਸਾਈਜ਼ ਹੈਗੀਆਂ। ਖਾਸ ਕਰਕੇ ਬੱਚਿਆਂ ਦੇ ਬਲੌਗ ਆ ਕਿ ਬਹੁਤ, ਕਿਉਂਕਿ ਮੈਂ ਉਹਨਾਂ ਨੰਬਰ ਚੁੱਕਦਾ ਨਹੀਂ ਆ, ਬਹੁਤ ਫੋਨ ਆਉਂਦੇ ਆ ਕਿ ਜਿਮ ਲਾਉਣ ਨਾਲ ਬੱਚਿਆਂ ਦੀ ਹਾਈਟ ਨਹੀਂ ਰੁਕਦੀ, ਆਹ ਵਾਲੀ ਐਕਸਰਸਾਈਜ਼ ਕਰੋ ਹਾਈਟ। ਮੈਂ ਕਿਹਾ ਕਿਆ ਬਾਤ ਹੋ ਜੂਗੀ। ਅਸੀਂ ਹੁਣ ਜਦੋਂ ਕੱਦ ਭਾਵੇਂ ਜੇ ਹੁਣ ਨੌਲੇਜ ਹੁੰਦੀ ਨਾ ਤੇ ਮੈਂ ਛੇ ਫੁੱਟ ਦਾ ਹੋ ਜਾਣਾ ਸੀ, ਤੇ ਫਿਰ ਸ਼ਾਇਦ ਕੁੱਬ ਪੈ ਜਾਂਦਾ। ਉਦੋਂ ਖਾਣੇ ਜਾਣ ਲੱਗ ਪਏ ਤੇ ਮੁੜ ਕੇ ਘੋਲ ਲੱਗ ਪਏ। ਤੇ ਚਲੋ ਗੁਣਾਂ ਦਾ ਮੁੱਲ ਹੁੰਦਾ, ਬੜੇ ਬੜੇ ਬੰਦੇ ਲੰਮੇ ਆ ਪਰ ਲੰਮਾ ਗੰਨਾ ਬੜਾ ਹੁੰਦਾ, ਮੁੜ ਕੇ ਐ ਹੋ ਜਾਂਦਾ। ਵਾਂਸ ਬੜਾ ਲੰਮਾ ਹੁੰਦਾ, ਮੁੜ ਕੇ ਐ ਹੋ ਜਾਂਦਾ। ਇਸ ਕਰਕੇ ਜੈ ਜੈ ਭਾਣਾ ਤੈ ਤੈ ਰੱਖ ਕੇ ਨਾਨਕ ਸਭ ਕੁਛ। ਬੋਲੋ, ਡਾਕਟਰ ਸਾਹਿਬ ਆਗੇ ਬੜਾ ਗਿਆਨ ਪੜ੍ਹਦੇ ਆ। ਨਾਨਕ ਸਭ ਕੁਛ।
ਪ੍ਰਭ ਕੇ ਹੱਥੇ। ਡਾਕਟਰ ਸਾਹਿਬ ਆਏ ਯਾਰ, ਥੋੜਾ ਅਰੇ ਥੋੜਾ ਕੰਫਿਊਜ਼ ਹੋ ਗਏ ਵੀ ਅਰੇ ਪੌੜੀਆਂ ਚੜ੍ਹਿਆ ਦੇ ਅੰਦਰ ਕੈਮਰਾ ਚੱਲਣ ਡਿਆ। ਸਾਡਾ ਕੰਮ ਹੁੰਦਾ ਬਸ ਦਫਾ ਠਾ ਠਾ। ਡਾਕਟਰ ਸਾਹਿਬ, ਇੱਕ ਕੋਈ ਤੁਸੀਂ ਗੁਰਮੁਖ ਬੰਦੇ, ਇੱਕ ਛੋਟੀ ਕੋਈ ਤੁਕ ਬੋਲੋ ਮਹਾਰਾਜ ਦੀ ਬਾਣੀ ਦੇ ਵਿੱਚ, ਸਰੀਰ ਤੇ ਬੋਲੋ, ਸਰੀਰ ਤੇ, ਇਹ ਜੀਵਨ ਦੇ ਕੋਈ ਸਰੀਰ ਤੇ ਬੋਲੋ, ਕੋਈ ਬੋਲ ਦੋ ਕੋਈ।
ਸਰ, ਜੋ ਅਸੀਂ ਜ਼ਿੰਦਗੀ ਜਿੱਦਾਂ ਤੁਸੀਂ ਦੱਸਿਆ ਵੀ ਕਿੱਦਾਂ ਜੀਣੀ ਆ, ਜੋ ਅਸੀਂ ਵੇਸਟ ਕਰ ਰਹੇ ਹਾਂ ਉਹ 'ਤੇ ਜੋ ਹੈਗੀ ਆ ਵੀ ਦਿਨਸ ਗਵਾਇਆ ਖਾ- ਰੈਣ ਗਵਾਈ ਸੋਏ ਕੇ ਦਿਨਸ ਗਵਾਇਆ ਖਾਏ,
ਦੁਬਾਰਾ ਬੋਲੋ, ਕੱਟ ਦਾਂਗਾ ਕੋਈ, ਦੁਬਾਰਾ ਬੋਲੋ ਫਿਰ ਕੋਈ ਨਹੀਂ।
ਰੈਣ ਗਵਾਈ ਸੋਏ ਕੇ ਦਿਨਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਇੰਨੀ ਮੁਸ਼ਕਲ ਨਾਲ ਮਨੁੱਖਾ ਦੇਹ ਮਿਲੀ ਸੀ, ਇਸ ਦੇਹੀ ਨੂੰ ਜਿਹੜੇ ਆਉਂਦੀ ਵੀ ਗੁਰਬਾਣੀ 'ਚ ਵੀ ਤੁਕ ਆਉਂਦੀ ਵੀ ਤਰਸਦੇ ਆ ਲੋਕ, ਤੇ ਉਹਨੂੰ ਅਸੀਂ ਵੇਸਟ ਕਰ ਰਹੇ ਹਾਂ, ਕਿਉਂਕਿ ਇੱਕ ਇਹੀ ਮਨੁੱਖਾ ਜਨਮ ਸੀ, ਜੀਵਨ ਸੀ, ਜਿਹਦੇ ਵਿੱਚ ਦਿਮਾਗ ਦਿੱਤਾ ਪਰਮਾਤਮਾ ਨੇ, ਕਿ ਜਿਹਨੂੰ ਸਹੀ ਜਗ੍ਹਾ ਵਰਤ ਕੇ ਤੇ ਅਸੀਂ ਇੱਕ ਜਿਹੜੀ ਪਰਮਾਤਮਾ ਦੇਹ ਦਿੱਤੀ ਸੀ ਉਹਨੂੰ ਸੰਭਾਲਣਾ ਸੀ। ਹੁਣ ਸਿਰਫ ਖਾਣ 'ਚ, ਸੌਣ 'ਚ ਨਹੀਂ, ਇੱਧਰ ਉੱਧਰ ਲਾ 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 ਕਰਦੇ ਵੇਸਟ ਨਹੀਂ ਕਰਨੀ ਸੀ।
ਇਹ ਸਾਰਾ ਨਾ ਆਪਾਂ ਗੁਰੂ ਗ੍ਰੰਥ ਸਾਹਿਬ ਪੜ੍ਹਦੇ ਨੇ। ਜਦੋਂ ਮੈਂ ਤੁਹਾਡੀ ਗੱਲ ਕਰਦਾ, ਡਾਕਟਰ ਸਾਹਿਬ ਜੋ ਸਟਾਰਟ ਹੁੰਦੇ ਫਿਰ ਬੜਾ ਲੰਬਾ ਜਾਂਦੇ ਆ। ਹੁਣ ਇਹਨਾਂ ਖਾਣ ਦੀ ਗੱਲ ਕੀਤੀ ਆ, ਪਾਤਸ਼ਾਹ ਕਹਿੰਦੇ ਬਾਬਾ ਹੋਰ ਖਾਣਾ ਖੁਸ਼ੀ ਖਵਾਰ ਜਿੱਤ ਖਾਦੇ ਤਨ ਪੀੜੀਏ ਮਨ ਮੇ ਚਲੇ ਵਿਕਾਰ।
ਮਨ ਵਿੱਚ ਚਲੇ ਇੱਕ ਵਿਕਾਰ।
ਇਹੋ ਜਿਹੀਆਂ ਚੀਜ਼ਾਂ ਖਾਣਾ ਪੀਣ ਦਾ ਸੇਵਨ ਨਹੀਂ ਕਰਨਾ ਜਿਨ੍ਹਾਂ ਨਾਲ ਤੁਹਾਡੀ ਬੁੱਧ ਭ੍ਰਿਸ਼ਟ ਹੋਵੇ। ਤੇ ਅੱਜ ਮੈਂ ਇੱਕ ਛੋਟੇ ਬੱਚੇ ਨੂੰ ਕੁਐਸਚਨ ਕਰੂੰਗਾ। ਸਿਰਫ ਪੌਣਾ ਘੰਟਾ ਪਹਿਲਾਂ ਨਾ ਮੇਰੇ ਕੋਲ ਫੋਨ ਤੇ ਟਾਈਮ ਤੇ ਸਾਡਾ ਟੈਕਸੀ ਦਾ ਪਹਿਲਾਂ ਹੀ ਲੇਟ ਹੋ ਗਿਆ, ਤੇ ਮੈਂ ਉਹ ਵੀਰ ਦਾ ਨਾਂ ਨਹੀਂ ਲੈਣਾ, ਤੇ ਹੈਗਾ ਆਪਣਾ ਖਾਸ ਬੰਦਾ ਹੀ ਆ। ਤੇ ਐਂਡ ਤੇ ਉਹਨੇ ਮੈਨੂੰ ਇਹ ਕੁਐਸਚਨ ਕੀਤਾ, ਕਹਿੰਦਾ ਭਲਵਾਨ ਜੀ ਇੰਨੇ ਸਾਲ ਤੁਸੀਂ ਮਿਹਨਤ ਲਾਈ ਆ ਤੇ ਤੁਸੀਂ ਹੁਣ ਵੀ ਕਹਿੰਦੇ ਜੇ ਮੈਂ ਤੁਹਾਨੂੰ ਕਿਹਾ ਇੱਥੇ ਕੰਮ ਆ, ਤੁਸੀਂ ਕਹਿੰਦੇ ਮੈਂ ਮਿਹਨਤ ਲਾਉਣੀ ਆ, ਤੇ ਮਿਹਨਤ ਲਾਉਣ ਦਾ ਕੀ ਫਾਇਦਾ? ਮੈਂ ਕਿਹਾ ਠੀਕ ਹੈ, ਓਕੇ ਬਾਏ ਟਾਟਾ। ਮੈਂ ਮੈਂ ਕਿਹਾ ਯਾਰ ਨਹੀਂ, ਮੂਰਖ ਨਾਲ ਉਲਝਣਾ ਨਹੀਂ ਆ। ਬੇਟਾ ਜਿਹੜਾ ਕੁਐਸਚਨ ਕੀਤਾ ਉਹਨੇ, ਤੈਨੂੰ ਦੱਸਿਆ ਵੀ ਨਹੀਂ ਇਹ ਕੁਐਸਚਨ ਕਰਨਾ, ਨੈਚੁਰਲੀ ਗੱਲਾਂ। ਇਹ ਜਿਹੜਾ ਉਹਨੇ ਕੁਐਸਚਨ ਕੀਤਾ ਮੇਰੇ ਵੀਰ ਨੇ, ਇਹਦਾ ਤੂੰ ਆਨਸਰ ਦੇ ਵੀ ਇਹ ਕੀ ਕੁਐਸਚਨ ਹੈ, ਇਹਦਾ ਆਨਸਰ ਕੀ ਦਈਏ ਆਪਾਂ?
ਹਾਂਜੀ। ਸਭ ਤੋਂ ਪਹਿਲਾਂ ਤੇ ਕੁਐਸਚਨ ਹੀ ਗਲਤ ਆ। ਆਪਾਂ ਸਭ ਤੋਂ ਪਹਿਲਾਂ ਤੇ ਕੁਐਸਚਨ ਹੀ ਗਲਤ ਆ। ਸਾਨੂੰ ਮਿਹਨਤ ਰੋਜ਼ ਲਾਣੀ ਚਾਹੀਦੀ ਹੈ। ਜਿਵੇਂ ਸਾਨੂੰ ਸ਼ਾਮੀ ਕੰਮ ਪੈ ਗਿਆ, ਆਪਾਂ ਦੁਪਹਿਰੇ ਆ ਜਾਈਏ ਜਿਮ, ਦੁਪਹਿਰੇ ਕੰਮ ਆ ਗਿਆ, ਸਵੇਰੇ ਲਾ ਲਈਏ ਜਿਮ। ਮਿਹਨਤ ਰੋਜ਼ ਲਾਣੀ ਜ਼ਰੂਰੀ ਹੀ ਜ਼ਰੂਰੀ ਹੈ। ਸਾਡਾ ਬਲੱਡ ਦਾ ਸਰਕੂਲੇਟ ਹੋਣਾ ਬਹੁਤ ਜ਼ਰੂਰੀ ਹੈ।
ਜੋ ਅੱਜ ਕੱਲ੍ਹ ਦਾ ਜ਼ਮਾਨਾ ਜਿੰਨਾ ਸਿੰਥੈਟਿਕ ਹੋ ਗਿਆ ਹਨਾ।
ਹਾਂਜੀ।
ਚਲੋ ਬਾਕੀ ਵਲੌਗ ਜਾਰੀ ਰਹੇਗਾ। ਸਭ ਤੋਂ ਪਹਿਲਾਂ ਆਪਾਂ ਚਿਨ ਅਪਸ ਹੋ ਗਏ, ਪੁਸ਼ ਅਪਸ ਹੋ ਗਏ ਕਿ ਨਹੀਂ ਅਜੇ?
ਹਾਂਜੀ। ਨਹੀਂ ਕੁਛ
ਸਟ੍ਰੈਚਿੰਗ ਹੋਈ ਹੈ ਨਾ। ਚਲੋ ਹੁਣ ਪੁਸ਼ ਅਪਸ ਲਾਓ, ਚੈਸਟ ਦੇ ਪੁਸ਼ ਅਪਸ ਲਾਓ ਤਿੰਨ ਤੋਂ ਚਾਰ, ਕਿਉਂਕਿ ਮੁੜ ਕੇ ਇਹਨੇ ਜਾਣਾ ਵੀ ਆ। ਬਸ ਹੁਣ ਆਪਾਂ ਕਰੀਏ ਲੈਟਸ ਦੇ ਪੁਸ਼ ਅਪਸ ਤਿੰਨ ਤੋਂ ਚਾਰ। ਸਾਰਾ ਮੈਂ ਕਹਾਂਗਾ ਸਾਡੇ ਸਬਰ ਸੰਤੋਖੀ ਸਹਿਗਲ ਸਾਹਿਬ, ਸਾਡੇ ਟੀਮ ਵਰਕ ਜਿਨ੍ਹਾਂ ਨੇ ਸਾਨੂੰ ਫੋਨ ਚਲਾਉਣਾ ਸਿਖਾਇਆ, ਤੇ ਅੱਜ ਇਹ ਆਪ ਹੀ ਥੋੜਾ ਬਹੁਤ ਕਿਸੇ ਬਲਰ ਮਾਰ ਦਿੰਦੇ ਆ।
ਵਾਹ ਲੈ ਸ਼ੇਰਾ, ਟ੍ਰਾਈਸੈਪਸ ਮਾਰੋ ਪੁੱਤ, ਕੱਢ ਮੱਛੀ ਹੁਣ ਮਾਰੀ ਟ੍ਰਾਈਸੈਪਸ, ਤੈਨੂੰ ਚਾੜ ਦੇਣਾ ਮਾਰੀ YouTube ਤੇ। ਆ ਸ਼ਾਮ ਨੂੰ ਰੁਪਈਆ ਆਣਾ ਆਪਾਂ ਨੂੰ ਢਾਈ ਲੱਖ ਸਾਰਾ ਤੈਨੂੰ ਦੇ ਦੇਣਾ। ਬੜੇ ਲੋਕੀ ਕਹਿੰਦੇ ਆ ਇੰਸਟਾਗ੍ਰਾਮ ਤੇ ਕਿੰਨੇ ਪੈਸੇ ਆਉਂਦੇ ਆ, ਮੈਂ ਆ ਜਾਂਦਾ ਪੰਜ ਛੇ ਲੱਖ ਰੁਪਈਆ। ਉਹ ਯਾਰ ਇਹ ਸ਼ੌਂਕ ਹੈਗਾ ਵਾ, ਕੋਈ ਪੈਸਾ ਪੂਆ ਨਹੀਂ ਆਉਂਦਾ। YouTube ਤੇ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਆਪਾਂ ਜ਼ਿਆਦਾ ਇਹਨੂੰ ਹਾਈਲਾਈਟ ਹੋ ਜਾਂਦਾ ਨਾ, ਫਿਰ ਇਹਦੀਆਂ ਕੋਈ ਐਡਵਰਟਾਈਜ਼ਮੈਂਟ ਹੁੰਦੀਆਂ, ਐਡਾਂ ਆਉਂਦੀਆਂ, ਉਹਦੇ ਅਕੋਰਡਿੰਗ ਹੁੰਦਾ। ਪਰ ਉਹ ਵੀ ਆਪਾਂ ਇੱਥੇ ਇੱਕ ਮੈਂ ਪ੍ਰਣ ਕੀਤਾ ਕਿ YouTube ਤੋਂ ਆਉਣ ਦਸ ਰੁਪਈਏ, YouTube ਤੋਂ ਆਉਣ ਪੰਜ ਰੁਪਈਏ, YouTube ਤੋਂ ਆਵੇ ਪੰਜ ਲੱਖ, ਉਹ ਇੱਥੇ ਚੱਲਿਆ ਕਰੂਗਾ ਕੰਮ। ਇਹ ਸਾਰਾ ਜੋ ਲੰਗਰ ਭੰਡਾਰ, ਖਾਣ ਪੀਣ, ਲੀੜਾ ਕੱਪੜਾ, ਉਹ ਇੱਥੇ ਚੱਲਿਆ ਕਰਨਾ। ਇਹ ਇੱਕ ਸ਼ੌਂਕ ਹੈਗਾ, ਹੋਰ ਕੋਈ ਚੱਕਰ ਨਹੀਂ ਆ। ਫੋਟੋ ਖਿਚਾਉਂਦਾ ਮੈਨੂੰ ਬੜਾ ਹੀ ਸ਼ੌਂਕ ਹੁੰਦਾ ਤੇ ਮੁੜ ਕੇ ਵੀਡੀਓ ਸ਼ੌਂਕ ਪੈ ਗਿਆ। ਇਸ ਕਰਕੇ ਗੁਰਪ੍ਰਸਾਦ ਭਰਮਗਨਾਥ ਭੁਲੇਖੇ ਕੱਢ ਦੋ, ਪੈਸਾ ਪੂਆ ਕਰਕੇ ਰੇ ਕੰਮ ਪੈਸਾ ਕਰਕੇ ਨਾ ਕਰਿਆ ਕਰੋ, ਕੰਮ ਉਹਦਾ ਨਾ ਸ਼ੌਂਕ ਨਾ ਕਰੀਏ। ਬੇਟਾ ਹੁਣ ਹੋ ਗਿਆ ਤੇਰਾ ਸਿਸਟਮ ਸਾਰਾ, ਹੋਰ ਕੋਈ ਤੂੰ ਕੋਈ ਬੋਲਣਾ ਚਾਹਣਾ ਆਪਣੇ ਬੱਚਿਆਂ, ਛੋਟੇ ਭਰਾਵਾਂ ਨੂੰ, ਵੱਡੇ ਭਰਾਵਾਂ ਨੂੰ, ਸਾਰੇ ਬੱਚਿਆਂ ਨੂੰ ਇੱਕ ਸੰਦੇਸ਼ ਦੇ, ਫਿਰ ਵਲੋਗ ਲੰਬਾ ਹੋ ਜਾਣਾ।
ਸਭ ਤੋਂ ਪਹਿਲਾਂ ਤੇ ਪੇਰੈਂਟਸ ਨੂੰ ਇੱਕ ਕਵਾਂਗੇ ਕਿ ਸਾਰਾ ਦਿਮਾਗ 'ਚ ਇਹ ਬੜੀ ਗੱਲ ਆ ਕਿ ਜਿਮ ਲਾਉਣ ਨਾਲ ਹਾਈਟ ਰੁਕ ਜਾਣੀ ਆ। ਮੇਰੀ ਜਿਮ ਲਾਈਨ ਨਾਲ ਤਿੰਨ ਚਾਰ ਹਾਈਟ ਵਧੀ ਆ।
ਤਿੰਨ ਚਾਰ ਫੁੱਟ ਨਹੀਂ, ਇੰਚ
ਪਹਿਲਾਂ ਤਿੰਨ ਚਾਰ ਫੁੱਟ, ਇੰਚ ਇੰਚ ਇੰਚ
ਕਨਫਿਊਜ਼ ਕੀਤਾ ਹੋ ਗਿਆ ਨਾ ਵੇਲਾ।
ਇੰਨਾ ਕੁ ਆਇਆ ਤੇ ਵੇਖ ਲਓ ਕਿੰਨਾ ਹੋ ਗਿਆ। ਇੱਥੇ ਇੱਥੇ ਹੀ ਢਿੱਡ ਮੇਰਾ, ਢਿੱਡ ਅੰਦਰ ਹੋ ਗਿਆ। ਇਹ ਜਿਮ ਇਹੀ ਫੋਟੋ ਹੈਗੀ ਆ।
ਫੋਟੋ ਹੈਗੀ ਤੇਰੇ ਫੋਨ 'ਚ ਇਸ ਟਾਈਮ? ਬਾਕੀ ਆਪਾਂ ਗੱਲਾਂ ਕਰੀਏ, ਫੋਟੋ ਫੋਟੋ ਲਿਆ। ਆ ਵੇਖੋ, ਇਹ ਕਮਾਂਡੋ, ਇਹ ਵੀ ਅੱਜ ਕੱਲ੍ਹ ਬੜੇ ਸੰਦੇਸ਼ ਦਿੰਦਾ। ਵੇਖੋ, ਇਹਨੂੰ ਕਮਾਂਡੋ ਕਹਿੰਦੇ ਜੀ, ਇਹਦਾ ਨਾਮ ਪਾਇਆ ਆਪਾਂ ਕਮਾਂਡੋ। ਤੇ ਇਹ ਹੁਣ ਪਤਾ ਕੀ ਹੈ, ਸ਼ੁਰੂ ਤੋਂ ਹੀ ਥੋੜਾ ਪੱਕਾ ਜਿਹਾ ਹੋ ਗਿਆ, ਪਹਿਲਾਂ ਪਤਾ ਨਹੀਂ ਕੀ ਕਰਦਾ ਰਿਹਾ। ਮੈਨੂੰ ਲੱਗਦਾ ਵਾ ਵੀ ਕਮਾਂਡੋ ਤੇਰੀ ਹਾਈਟ ਤੇਰੀ ਵਧੀਆ ਜਾਂਦੀ, ਵਧੀਆ ਨਾ?
ਹਾਂਜੀ, ਮੇਰੀ ਚਾਰ ਚਾਰ ਇੰਚ ਵਾਲੀ।
ਕਿੰਨੀ ਵਧੀਆ? ਅੱਛਾ, ਤੂੰ ਛੋਟਾ ਪਹਿਲਾਂ ਯਾਰ, ਦਾੜੀ ਮੁੱਛਾਂ ਦੇ ਟਾਈਮ ਨਾਲ ਆ ਗਈਆਂ ਨਾ, ਹਨਾ?
ਪਹਿਲਾਂ
ਨਾਲੇ ਤੂੰ ਪਹਿਲਾਂ ਕਾਰਨਾਮੇ ਬੜੇ ਵੱਡੇ ਕੀਤੇ ਆ, ਉਹ ਆਪਾਂ ਦੱਸਣੇ ਨਹੀਂ ਹਨਾ, ਉਹ YouTube ਤੇ ਨਹੀਂ ਦੱਸਣੇ। ਇਹ ਕਮਾਂਡੋ ਇਹ ਵੀ ਅੱਜ ਕੱਲ੍ਹ ਦੀ ਬੜੀ ਤਿਆਰੀ ਕਰ ਰਹੇ ਆ। ਹੁਣ ਇਹਦੀਆਂ ਦਸ ਦਿਨ ਅਜੇ ਰੀਲਾਂ ਨਹੀਂ ਪਾਉਣੀਆਂ, ਤੁਹਾਨੂੰ ਇੱਕ ਵੱਖਰੀ ਰੀਲ ਇਹਦੀ ਆਏਗੀ, ਉਹਦੀ ਮੈਂ ਤਿਆਰੀ ਕਰਾ ਰਿਹਾ ਵਾਂ। ਅੱਗੇ ਆਪਾਂ ਫਲੈਂਕ, ਡਾਈ, ਪੁਸ਼ਅਪਸ ਮਾਰ ਰਹੀ ਨਾ, ਇਹ ਹੁਣ ਇਹੋ ਜਿਹੇ ਪੁਸ਼ਅਪਸ ਮਾਰੇਗਾ ਵੀ ਕੋਠੇ ਤੋਂ ਛਾਲ ਮਾਰੇਗਾ, ਫਿਰ ਨਹੀਂ ਦੱਸਣਾ, ਠੀਕ ਆ? ਉਹ ਪੁਸ਼ਅਪਸ ਦੀ ਤਿਆਰੀ
ਕੋਠੇ ਤੋਂ ਛਾਲ ਮਾਰਨੇ, ਉਸਤਾਦ ਜੀ ਨੇ ਕਿਹਾ ਤਾਂ ਕੋਠੇ ਛਾਲ ਮਾਰ, ਹੋਣਾ ਕੁਛ ਨਹੀਂ ਆ।
ਹੋਣਾ ਕੁਝ ਨਹੀਂ, ਜੇ ਸੱਟ ਲੱਗ ਗਈ ਤੇ ਪੈਸੇ ਤਾਜ ਤੇ ਲੱਗਣੇ ਆ, ਠੀਕ ਆ?
ਕੋਈ ਗੱਲ ਨਹੀਂ।
ਆ ਫੋਟੋ ਵਿਖਾ, ਇਹਦਾ ਜ਼ੂਮ ਕਰਕੇ ਤੂੰ ਓਏ ਹਾਏ ਮੇਰੇ ਗੋਲੂ, ਮੇਰਾ ਮੋਲੂ, ਮੇਰਾ ਸ਼ੋਨੀ। ਪਰ ਆਹ ਗੱਲਾਂ ਪੁੱਟ ਦਾ ਬੜਾ ਮਜ਼ਾ ਆਉਂਦਾ ਜਦੋਂ ਜਦਨ ਹੁਣ ਗੱਲਾਂ ਤੇਰੀਆਂ ਛੋਟੀਆਂ ਹੋ ਗਈਆਂ। ਇਹਨੂੰ ਕਹਿੰਦੇ ਪੰਜਾਬੀ 'ਚ ਭਲ ਪਈ, ਸੋਜਾਂ ਪਈਆਂ ਸੋਜਾਂ। ਆਹ ਵੇਖੋ, ਡੇਢ ਸਾਲ ਤੇਰੇ ਪਾਪਾ ਨੇ ਕਿਹਾ ਨਾ, ਡੇਢ ਸਾਲ, ਡੇਢ ਸਾਲ ਪੁਰਾਣੀ ਫੋਟੋ ਜੇ ਤੇ ਤੁਹਾਡੇ ਸਾਹਮਣੇ ਆ ਵੇਖ ਲਓ, ਠੀਕ ਆ? ਇਸ ਕਰਕੇ ਮੇਨ ਚੀਜ਼ਾਂ ਇਹੋ ਹੀ ਆ, ਬਾਈ ਆਵਰਸ ਜਿਹੜਾ ਆਪਣਾ ਉਹ ਡਿਸਪਲਿਨ ਵਿੱਚ ਰਹੋ, ਠੀਕ ਆ? ਵਾਈ ਸਬਜ਼ੀਆਂ ਘੱਟ ਕਰੋ, ਫਾਸਟ ਫੂਡ, ਜੰਕ ਫੂਡ ਬੰਦ ਰੱਖੋ, ਦੁੱਧ ਵਧੀਆ, ਤੁਹਾਨੂੰ ਪਤਾ ਹੋਵੇ ਕਿ ਘੈਂਟ ਦੁੱਧ ਆ, ਸਿੰਥੈਟਿਕ ਨਹੀਂ।
ਹਾਂ, ਕੱਲ ਇੱਕ ਵਿਆਹ ਤੇ ਗਏ ਤੇ ਉਹਦਾ ਸਾਰਾ ਕੰਮ ਹੀ ਸਿੰਥੈਟਿਕ। ਉਹ ਮੈਂ ਕਿਹਾ ਭਰਾਵਾ ਗਜਰੇਲਾ ਖਵਾ ਦੇ, ਕੁੜੀ ਅਵੀ ਉਹੋ ਜਿਹੀ ਗਾਜਰ ਮੈਂ ਜ਼ਿੰਦਗੀ ਨਹੀਂ ਵੇਖੀ ਨਹੀਂ ਕਦੀ, ਇੰਨੀ ਲਾਲ। ਮੈਂ ਕਿਹਾ ਯਾਰ ਮੈਂ ਵੀ ਜੱਟ ਭਾਊ, ਅਸੀਂ ਵੀ ਗਾਜਰਾਂ ਬੀਜਦੇ ਰਹੇ ਆ। ਤੇ ਕਹਿੰਦਾ ਭਲਵਾਨ ਜੀ ਤੁਹਾਨੂੰ ਪਤਾ ਹੀ ਆ, ਮੈਂ ਕੁਛ ਨਹੀਂ ਖਾਧਾ, ਫਰੂਟ ਖਾਧਾ, ਪਰ ਉਹ ਵੀ ਮੇਰੇ ਨਾਲ ਮੇਰੇ ਰੰਗ ਰੂੰਗੀ ਪਾਤਾ। ਖਾਸ ਕਰਕੇ ਕੋਈ ਚੰਗੀ ਕੈਟਰਿੰਗ ਹੋਵੇ ਤੇ ਠੀਕ ਆ। ਮੈਂ ਦੇਖੋ ਕਹੂੰਗਾ ਵਿਆਹਾਂ ਦੇ ਵੀ ਸਪੋਰਟਸਮੈਨ ਖਾਓ ਹੀ ਕੱਖ ਨਾ। ਤੇ ਕੱਲ ਦਾ ਸਿਸਟਮ ਹੀ ਸਾਰਾ ਨਾ ਹਿੱਲ ਜੇ ਗਿਆ ਕਰੀ, ਫਿਰ ਵੀ ਆਪਾਂ ਸੱਠ ਫੁੱਟ ਬੈਂਚ ਖਿੱਚ ਕੇ ਮਾਰੀ ਤੇ ਕੋਈ ਪਰ ਮੈਂ ਮੂਡ ਜਾਵਾਂ, ਹੁਣ ਮੈਂ ਪੈਂਹਠ ਸੱਤਰ ਵੀ ਠੋਕ ਕੇ ਮਾਰਾਂ, ਠੀਕ ਆ। ਹਾਈਟ ਜਿਹੜੀ ਆ ਤੁਹਾਡੀ ਮੇਨ ਡਿਸਪਲਿਨ ਵਿੱਚ ਰਹੋ, ਦੁੱਧ ਦਹੀਂ ਦੀ ਭਰਤੀ ਰੱਖੋ, ਫਾਸਟ ਫੂਡ ਜੰਕ ਫੂਡ ਬੰਦ ਕਰੋ। ਤੇ ਆਹ ਜਿਹੜਾ ਆਪਣਾ ਹੈਗਾ ਵਾ ਫੁੱਫੜ ਜੀ, ਇਹਨੂੰ ਘੱਟ ਚਲਾਓ, ਇਹਨੂੰ ਚੰਗੀਆਂ ਚੀਜ਼ਾਂ ਚਲਾਓ। ਆ ਚਲਾਈਆਂ ਕੈਂਡੀ ਕ੍ਰਸ਼ ਕਿਹੜੀ ਹੁੰਦੀ, ਮੈਂ ਤਾਂ ਵੇਖੀ ਤੇਰੇ ਨਹੀਂ ਫੁੱਫੜ
ਕੈਂਡੀ ਕ੍ਰਸ਼ ਮੈਂ ਡਿਲੀਟ ਕਰਤਾ ਇਹਨਾਂ ਰਾਤ ਦਾ।
ਮੈਂ ਗੇਮ ਖੇਡਦਾ
ਕੈਂਡੀ ਕ੍ਰਸ਼ ਪਹਿਲਾਂ ਵੀ ਖੇਡਦਾ ਗੇਮ ਕਿਹੜੀ ਕਿਹੜੀ?
ਹਾਂ, ਪਹਿਲੇ ਖੇਡਦਾ।
ਉਹ ਪਬਜੀ ਖੇਡੀ, ਉਹ ਇੱਕ ਗੇਮ ਹੁੰਦੀ ਕਹਿੰਦੇ ਉਹ ਕੁੜੀਆਂ ਵੇ ਬੜੇ ਬੰਦੇ ਸੁਸਾਈਡ ਕਰ ਲਿਆ ਕਈ, ਉਹ ਵੇਹਦੇ ਤੇ ਛਾਲਾਂ ਮਾਕੀ ਨਾ।
ਪੋਕੀਮੋਨ ਗੋ ਹੋ ਗਈ ਸੀ ਤੇ ਆਪਣਾ ਇੱਕ ਹੈਗੀ blue whale.
Blue ਵੇ।
Blue whale shark ਵਾਲੀ ਸੀ।
Blue whale.
ਅੱਛਾ, ਉਹ ਕੀ ਯਾਰ ਵੀ ਕਿਤੇ ਬੜੇ ਬੰਦੇ ਮਰ ਗਏ, ਬੈਨ ਹੋ ਗਈ ਨਾ।
ਹੂੰ।
ਉਹ ਪਤਾ ਕੀ ਸੀ ਨਹੀਂ ਉਹ ਦਿੰਦੀ ਟਾ-
ਹਾਂ, ਇਹਨਾਂ ਨੂੰ ਨੌਲੇਜ ਵੇਖੋ ਕਿੰਨੀ ਆ, ਪਹਿਲਵਾਨ ਨੂੰ ਗੇਮ ਦਾ ਨਾਮ ਨਹੀਂ ਹੁੰਦਾ।
ਮੈਨੂੰ ਉਹ ਤੋਂ ਪਾਪਾ ਕੋਲ ਚਪੇੜਾਂ ਪਈਆਂ।
ਅੱਛਾ,
ਤੇ ਉਹ ਹੈਗੀ ਆ ਟਾਸਕ ਦਿੰਦੀ ਆ, ਮੰਨ ਲਓ ਤੁਹਾਨੂੰ ਮੈਂ ਹੁਣ ਕੋਈ ਮੈਨੂੰ ਟਾਸਕ ਮਿਲਿਆ, ਮੈਂ ਇੱਥੇ ਵੇਲ ਡਰੋ ਕਰਨੀ ਆ, ਉਹ ਵੀ ਅ, ਖੂਨ ਦੀ ਬਣੀ ਹੋਏ ਕਿ ਪੱਕੇ ਨਿਸ਼ਾਨ ਲੱਗੇ ਹੋਣ, ਬਲੇਡ ਨਾਲ ਵੇਲ ਡਰੋ ਕਰਨੀ ਆ।
ਜੱਜ ਵੀ ਸਹੀ ਕਹਿੰਦੇ।
ਸਹੀ ਗੱਲ।
ਅੱਛਾ
ਇੱਕ ਉਹ ਟਾਸਕ ਆ, ਕੋਠੇ ਉਛਾਲ ਮਾਰਨੀ, ਇੱਕ ਉਹ ਟਾਸਕ ਹੁੰਦਾ ਵਾ, ਐਵੇਂ ਤੁਹਾਡੇ ਅਨਲੋਕ ਹੁੰਦੇ ਰਹਿੰਦੇ ਆ।
ਹੂੰ। ਕੋਠੇ ਤੋਂ ਹੀ ਛਾਲ ਮਾਰ ਕੇ ਮਰੇ ਬੜੇ ਜਾਣੇ।
ਅੱਛਾ, ਕਿਹੋ ਜਿਹਾ ਜ਼ਮਾਨਾ ਆ ਗਿਆ ਯਾਰ, ਮੱਛਰਦਾਨੀਆਂ ਲਾਉਣੀਆਂ, ਇਕੱਠਿਆਂ ਸੌਣਾ, ਬਾਤਾਂ ਪਾਉਣੀਆਂ, ਕਿੰਨਾ ਵਿਕਾਸ ਕਰ ਲਿਆ, ਕਿੰਨਾ ਵਿਨਾਸ਼ ਕਰ ਲਿਆ।
ਉਹਦੇ ਚ ਹੀ ਟਾਸਕ ਆਇਆ ਸੀ। ਹੂੰ।
ਹਾਂਜੀ ਗੁਰਪ੍ਰੀਤ ਸਿੰਘ ਜੀ, ਕੋਈ ਚੇਂਜ ਆਇਆ ਮਾੜਾ?
ਸਹੀ ਗੱਲ।
ਤੁਸੀਂ ਕੋਈ ਬੋਲਣਾ ਸਿੱਖੋ ਮਾੜਾ, YouTube ਤੇ ਮਾੜਿਆ। ਅੱਜ ਇਹਨਾਂ ਪਹਿਲੀ ਵਾਰੀ ਪੰਜਾਹ ਕਿਲੋ ਦੇ ਸ਼ੇਰ ਰੈਪ ਲਾਏ ਨਾ।
ਹਾਂਜੀ।
ਤੁਹਾਡੇ ਅੰਦਰ ਇੱਕ ਸ਼ੈਤਾਨ ਹੁੰਦਾ, ਉਹ ਮੈਂ ਨਾ ਖੇੜਿਆ ਅੰਦਰ ਤੁਹਾਡੇ ਨਾ ਦਸ ਪਰਸੈਂਟ ਪਾਵਰ ਹੁੰਦੀ ਆ।
ਹਾਂਜੀ ਹਾਂਜੀ।
ਉਹ ਸ਼ੈਤਾਨ ਜਿੱਧਰ ਮਰਜ਼ੀ ਲੈ ਜਾਓ, ਗਲਤ ਬੰਨੇ ਸੋਚ ਲਓ। ਉਹ ਕੁੜੀ ਹਵਾ ਕਿਸੇ ਲਾਗੋਂ ਮੇਰੇ ਵਰਗੇ ਨੇ ਸਲੈਂਸਰ ਪਟਾਕਾ ਮਰਾਉਣਾ, ਲਾਗੋਂ ਬੁਲਟ ਕੱਢਿਆ, ਮੈਂ ਵੀ ਭੈਣ ਨੂੰ ਕਿਸ਼ਤਾਂ ਦੇ ਨਵਾਂ ਲੈ ਕੇ ਦਿੱਤਾ ਸੀ। ਉਹ ਮੈਂ ਐ ਕਰਕੇ ਮਾਂ ਮੇਰੇ ਲਾਗੋਂ ਬੁਲਟ ਨਿਕਲ ਗਿਆ, ਮੈਂ ਦੇ ਰੇਸ ਵੀ ਇਹਨੂੰ ਮੈਂ ਕੱਟਣਾ। ਉਹ ਸ਼ੈਤਾਨ ਆ, ਐਕਸੀਡੈਂਟ ਹੋ ਗਿਆ। ਸ਼ੈਤਾਨ ਤੁਹਾਡੇ ਅੰਦਰ ਹੈਗਾ ਹੀ ਹੈਗਾ। ਉਹ ਸ਼ੈਤਾਨ ਦਾ ਜਿਹੜਾ ਪਾਗਲਪਣ ਹੈ ਨਾ, ਉਹ ਆਪਣੀ ਮਿਹਨਤ ਵਿੱਚ ਕੱਢੋ। ਉਹ ਸ਼ੈਤਾਨ ਦਾ ਪਾਗਲਪਣ ਆਪਣੀ ਪੜ੍ਹਾਈ ਵਿੱਚ ਕੱਢੋ।
ਹੂੰ।
ਉਹ ਸ਼ੈਤਾਨ ਦਾ ਪਾਗਲਪਣ ਆਪਣੇ ਗਿਆਨ 'ਚ ਕੱਢੋ। ਹਰ ਬੰਦੇ ਸ਼ੈਤਾਨ ਹੁੰਦਾ।
ਸਹੀ।
ਮੈਂ ਪੰਜ ਛੇ ਕਿਲੋ ਜਿਹੜੀ ਆਪਣੀ ਪਾਵਰ ਉਹ ਰੱਖੀ ਹੁੰਦੀ ਆ ਸਾਈਡ ਤੇ, ਜਿਹੜਾ ਪੁਰਾਣੇ ਬੰਦੇ ਨੇ ਪਥੂਈ ਸਵਾਈ ਨਾ, ਉਹ ਮੈਂ ਸਾਈਡ ਤੇ ਲਾਇਆ ਹੁੰਦਾ ਜੇਬਾ, ਉਹ ਮੈਂ ਕੱਢੀ ਬੰਗਲੌਰ। ਇੱਥੇ ਮੈਂ ਬੈਂਚ ਲਾਏ ਗਿਆ ਰਨਿੰਗ ਦੇ ਵਿੱਚ ਪਚਵੰਜਾ ਸੱਠ, ਉੱਥੇ ਮੈਂ ਸਟੇਜ ਦੇ ਵਿੱਚ ਬੈਂਚ ਲਾਤੀ। ਉਹ ਸਾਰੇ ਕਹਿੰਦੇ ਯਾਰ ਤੇਰੀ ਸਟੇਜ ਦੀ ਪਰਫਾਰਮੈਂਸ ਬੜੀ ਵਧੀਆ। ਮੈਂ ਇੱਕ ਸ਼ੈਤਾਨ, ਮੈਂ ਕਹਿੰਦੇ ਕਿਹੜਾ? ਮੈਂ ਹੁਣ ਕੱਢਾਂਗੇ, ਤੁਹਾਨੂੰ ਦੱਸਾਂਗੇ। ਏਸ਼ੀਆ ਊਸ਼ੀਆ ਜਦੋਂ ਹੋ ਗਈ ਨਾ ਫਿਰ ਨੈਸ਼ਨਲ, ਫਿਰ ਕੱਢਾਂਗੇ ਉੱਥੇ।
ਇਸ ਕਰਕੇ ਸਾਰੇ ਵੀਰਾਂ ਅੰਦਰ ਕੰਡਾ ਹੁੰਦਾ। ਮੈਂ ਸੋਚਿਆ ਪੰਜ ਮਿੰਟ ਬੋਲਣਾ, ਫਿਰ ਵੇਖੋ ਕਿੰਨਾ ਲੰਬਾ ਹੋ ਗਿਆ। ਬੱਚਿਆਂ ਵਾਸਤੇ ਐਕਸਰਸਾਈਜ਼ ਕਰੋ, ਵਧੀਆ ਕਰੋ, ਬਾਈ ਘੰਟੇ ਆਪਣਾ ਹੈ ਡਿਸਪਲਿਨ ਵਿੱਚ ਰਹੋ, ਗੇਮਾਂ ਗੂਮਾਂ ਛੱਡੋ ਤੇ ਜ਼ਿੰਦਗੀ ਵਧੀਆ ਗੁਜ਼ਾਰੋ। ਬਾਕੀ ਚੈਨਲ ਦੀ ਜਿਸ ਤਰ੍ਹਾਂ ਹੁਣ ਉਹਦੀ ਹਨੇਰੀ ਲਿਆਂਦੀ ਨਾ, ਚੈਨਲ ਦੀ ਵੱਧ ਤੋਂ ਵੱਧ ਹਨੇਰੀ ਲਿਆ ਦਿਓ, ਇਹਨੂੰ ਪੂਰਾ ਘੈਂਟ ਕੰਮ ਕਰ ਦਿਓ। ਜੇ ਮੈਂ ਅਮੀਰ ਤੁਸੀਂ ਅਮੀਰ, ਮੈਂ ਗਰੀਬ ਤੁਸੀਂ ਗਰੀਬ, ਮੈਂ ਫਿੱਟ ਤੁਸੀਂ ਫਿੱਟ, ਤੇ ਫਿਰ ਕੰਮ ਸੁਪਰ ਹਿੱਟ। ਠੀਕ ਆ। ਬਾਕੀ ਹਾਂਜੀ ਬੋਲੋ, ਹਾਂ ਬੋਲਣਾ ਚਾਹੁੰਦਾ ਜਜ਼ਬਾਤ।
ਮੇਰਾ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਅਤੇ ਮੈਂ ਕਾਫੀ ਟਾਈਮ ਤੋਂ ਭਾਈ ਨੂੰ ਦੇਖਦਾ ਆ ਰਿਹਾ ਵਾਂ, ਭਾਈ ਦੇ ਜਿੰਮ ਨੂੰ, ਅਤੇ ਮੈਂ ਜੁਆਇਨ ਨਹੀਂ ਸੀ ਕੀਤਾ, ਪਰ ਮੈਂ ਜੁਆਇਨ ਆ ਪਿਛਲੇ ਛੇ ਮੰਥ ਤੋਂ ਹੀ ਕੀਤਾ ਵਾ, ਪਰ ਛੇ ਮੰਥ ਦੇ ਵਿੱਚ ਹੀ ਕਾਫੀ ਇੰਪਰੂਵਮੈਂਟ ਮਿਲੀ ਮੈਨੂੰ।
ਕਿੰਨੇ ਡੰਡ ਮਾਰਦਾ ਤੇਰਾ?
ਮੈਂ ਪੰਜ ਸੱਤ ਹੀ ਡੰਡ ਮਾਰਦਾ ਸੀਗਾ, ਪਰ ਹੁਣ ਇੱਕ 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 ਸਾਈਡ ਦੇ ਵਿੱਚ ਪੱਚੀ ਡੰਡ ਮਾਰ ਲੈਂਦਾ ਘੱਟੋ ਘੱਟ, ਪੱਚੀ ਤੋਂ ਤੀਹ ਡੰਡ ਮਾਰ ਲੈਂਦਾ ਇੱਕ ਸਾਈਡ 'ਚ।
ਹੁਣ ਕਿੰਨੇ ਮਾਰ ਲੈਣਾ? ਵਧੀਆ ਵਧੀਆ।
ਅੱਜ ਬੈਂਚ ਬੈਂਚ ਵੀ ਕਾਫੀ ਲੱਗ ਗਈ ਆ ਭਾਈ ਨੇ, ਭਾਈ ਦੇ ਵਚਨ ਸੀਗੇ।
ਤੁਸੀਂ ਚਾਈਨਾ ਤੋਂ ਹੋ ਗਿਆ ਇਹਦੇ ਕੋਈ ਚਾਈਨੀਜ਼ ਭਾਸ਼ਾ ਵਿੱਚ thank you ਕਰ ਦਿਓ। ਚਾਈਨੀਜ਼ thank you ਕਿਹਨੂੰ ਕਹਿੰਦੇ ਚਾਈਨਾ 'ਚ?
ਨਹੀਂ ਆਉਂਦਾ।
ਇਹ ਲੜਕੇ ਨੇ ਨਾਲੇ ਪੈਂਤੀ ਹਜ਼ਾਰ ਰੁਪਇਆ ਉੱਥੇ ਲਾਇਆ, ਦੱਸਿਆ ਤੁਹਾਨੂੰ ਕਾਹਤੇ ਲਾਇਆ, ਇਨਵੈਸਟ ਕੀਤਾ ਵਾ, ਹੁਣ ਗਾਂਹ ਗਾਂਹ ਵਧੇਗਾ।
ਹਾਂਜੀ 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 ਹਾਂਜੀ।
ਠੀਕ ਹੈ ਨਾ? ਓਕੇ, ਸਾਰਿਆਂ ਨੂੰ ਬਾਏ ਬਾਏ। ਚਲੋ ਬੇਟਾ, ਤੁਸੀਂ ਵੀ ਛੋਟੇ ਬੱਚੇ ਆ, ਬਾਏ ਬਾਏ ਕਰ ਦਿਓ, ਕਹਿਣਾ ਕਹਿਣਾ ਕਰ ਦਿਓ। ਠੀਕ ਹੈ। ਇੱਧਰ ਮੈਂ ਠੰਡਾ ਹੋ ਗਿਆ ਨਾ ਤੁਹਾਡੀ ਠੰਡਾ ਠੰਡਾ।